ਓਪਰਿਆਂ ਨਾਲ ਗੱਲੀਂ ਲੱਗ ਜਾਣਾ, ਫਿਰ ਆਪਣੀ ਅਸਲ ਮੰਜ਼ਿਲ ਤੋਂ ਅਕਸਰ ਹੀ ਭਟਕ ਜਾਣਾ ਸ਼ਾਇਦ ਇਹਨਾਂ ਦੀ ਪੁਰਾਣੀ ਆਦਤ ਸੀ। ਵਿਆਹ ਮਗਰੋਂ ਪਹਿਲੀ ਵਾਰ ਅੰਮ੍ਰਿਤਸਰੋਂ ਕਰਨਾਲ ਵਾਲੀ ਗੱਡੀ ਵਿੱਚ ਬੈਠੇ ਤਾਂ ਜਲੰਧਰ ਸਟੇਸ਼ਨ ਤੇ ਉਤਰ ਗਏ। ਆਖੇ ਮੈਂ ਹੁਣੇ ਆਇਆ। ਦਸਾਂ ਮਿੰਟਾਂ ਬਾਅਦ ਗੱਡੀ ਤੁਰ ਪਈ, ਐ ਕਿਧਰੇ ਵੀ ਨਾ ਦਿਸੇ। ਫਿਕਰ ਵਿੱਚ ਅੱਧੀ ਹੋਈ ਜਾਵਾਂ, ਕਦੇ ਉੱਠ ਪਵਾਂ, ਕਦੇ ਬੈਠ ਜਾਇਆ ਕਰਾਂ। ਕੱਲੀ ਕਿੱਥੇ ਲੱਭਾਂ, ਅੱਗਿਓਂ ਕਿੱਦਾਂ ਜਾਵਾਂਗੀ? ਇੱਕ ਦੋ ਨੂੰ ਪੁੱਛਿਆ ਵੀ, ਪਰ ਕੋਈ ਜਵਾਬ ਨਾ ਮਿਲਿਆ। ਫਗਵਾੜੇ ਹੱਸਦੇ ਹੋਏ ਅੰਦਰ ਆਣ ਵੜੇ। ਕੋਈ ਪਿੰਡੋਂ ਮਿਲ ਪਿਆ ਸੀ ਮਗਰਲੇ ਡੱਬੇ ਤੋਂ, ਇੱਧਰ ਆਉਣ ਦਾ ਰਾਹ ਵੀ ਬੰਦ, ਫਿਰ ਉੱਥੇ ਹੀ ਬੈਠ ਗਿਆ। ਇਸ ਤੋਂ ਪਹਿਲਾਂ ਕਿ ਕੁਝ ਹੋਰ ਆਖਦੀ, ਹੱਥ ਫੜਿਆ ਲਿਫਾਫਾ ਫੜਾਉਂਦੇ ਹੋਏ ਆਖਣ ਲੱਗੇ, ਇੱਥੋਂ ਦੀਆਂ ਪੂੜੀਆਂ ਬੜੀਆਂ ਸਵਾਦ ਹੁੰਦੀਆਂ। ਫਿਰ ਇੰਝ ਹੀ ਲੁਧਿਆਣੇ ਦੇ ਸਮੋਸੇ ਤੇ ਅੰਬਾਲੇ ਦੇ ਟਿੱਕੀ। ਪਰ ਮੈਨੂੰ ਸਭ ਤੋਂ ਵੱਧ ਫਿਕਰ ਇਸ ਗੱਲ ਦਾ ਹੁੰਦਾ ਕਿ ਕਿਧਰੇ ਫਿਰ ਗੱਡੀ ਹੀ ਨਾ ਛੁੱਟ ਜਾਵੇ। ਮਗਰੋਂ ਮਾਂ ਦੀ ਆਖੀ ਚੇਤੇ ਆ ਗਈ, ਅਖੇ ਬੰਦੇ ਦਾ ਧਿਆਨ ਇੱਧਰ ਉੱਧਰ ਭਟਕਣ ਲੱਗੇ ਤਾਂ ਅਸ਼ੋਪਲੇ ਜੇ ਉਸ ਦਾ ਹੱਥ ਫੜ ਗੱਲੀਂ ਲਾ ਲਵੋ। ਫਿਰ ਇੰਝ ਹੀ ਕੀਤਾ, ਕਰਨਾਲ ਤੱਕ ਹੱਥ ਫੜੀ ਰੱਖਿਆ। ਵਿਆਹ ਤੋਂ ਪਹਿਲਾਂ ਦੀਆਂ ਕਿੰਨੀਆਂ ਸਾਰੀਆਂ ਗੱਲਾਂ ਪੁੱਛਦੀ ਰਹੀ। ਲਾਗੇ ਬੈਠੇ ਕਿੰਨੇ ਸਾਰੇ ਲੋਕ ਚੋਰ ਨਜ਼ਰਾਂ ਨਾਲ ਤੱਕਦੇ, ਮੁਸ਼ਕੜੀਆਂ ਵਿੱਚ ਹੱਸਦੇ, ਫਿਰ ਮੂੰਹ ਦੂਜੇ ਪਾਸੇ ਕਰ ਲੈਂਦੇ। ਪਰ ਮੈਂ ਪਰਵਾਹ ਨਾ ਕੀਤੀ। ਉਸ ਗੱਲ ਨੂੰ ਭਾਵੇਂ ਚਾਰ ਦਹਾਕੇ ਹੋਣ ਨੂੰ ਆ, ਪਰ ਅੱਜ ਵੀ ਜਦੋਂ ਕਦੇ ਇੰਜ ਲੱਗੇ ਕਿ ਧਿਆਨ ਥੋੜਾ ਭਟਕਣ ਲੱਗਾ, ਨਿਸ਼ਾਂਗ ਹੋ ਕੇ ਹੱਥ ਫੜ ਕੋਲ ਬਿਠਾ ਲੈਂਦੀ ਆ ਤੇ ਫਿਰ ਘੰਟਿਆਂ ਬੱਧੀ ਗੱਲੀਂ ਲਾਈ ਰੱਖਦੀ, ਕਿਉਂਕਿ ਚੰਗੀ ਤਰ੍ਹਾਂ ਜਾਣਦੀ ਆ ਕਿ ਇਸ ਵਾਰ ਗੱਡੀ ਤੁਰ ਪਈ ਤਾਂ ਇਹਨਾਂ ਕੋਲੋਂ ਚੜਿਆ ਬਿਲਕੁਲ ਨਹੀਂ ਜਾਣਾ, ਗੋਡੇ ਜੋ ਦੁਖਦੇ ਰਹਿੰਦੇ ਆ। ਬੰਦਾ ਭਾਵੇਂ ਜਿੰਨਾ ਮਰਜ਼ੀ ਵਡੇਰਾ ਹੋ ਜਾਵੇ, ਪਰ ਦਿਲ ਤੇ ਝੁਰੜੀਆਂ ਪੈਂਦੀਆਂ ਕਦੇ ਨਹੀਂ ਸੁਣੀਆਂ। ਸੱਚੀ ਗੱਲ ਆ, ਦਿਲ ਤੇ ਜਵਾਨ ਹੀ ਰਹਿੰਦਾ ਨਾ। ਤੇ ਨਾਲੇ ਜੀ ਜੇ ਕੋਈ ਥੋੜਾ ਬਹੁਤਾ ਜੀਵਨ ਸਾਥੀ ਇੱਧਰ ਉੱਧਰ ਜਾਣ ਲੱਗੇ ਤੇ ਹੱਥ ਫੜ ਲਓ, ਛੱਡੋ ਨਾ, ਕਿਸੇ ਦੀ ਸ਼ਰਮ ਨਾ ਕਰੋ, ਕਿਉਂਕਿ ਜੀਵਨ ਸਾਥੀ ਤੋਂ ਬਿਨਾਂ ਕੋਈ ਨਹੀਂ ਪੁੱਛਦਾ। ਜੀਵਨ ਸਾਥੀ ਤੁਹਾਡੀ ਹਰ ਦੁੱਖ ਦਰਦ ਖੁਸ਼ੀ 'ਚ ਸ਼ਾਮਲ ਹੁੰਦਾ। ਦੂਸਰੇ ਦੂਸਰੇ ਤੇ ਥੋੜਾ ਪਤਾ ਲੈ ਕੇ ਮਿਲ ਕੇ ਤੁਹਾਨੂੰ ਚੱਲ ਜਾਣਗੇ, ਪਰ ਉਹ ਉਹ ਤੇ ਜੀਵਨ ਦਾ ਸਾਥ ਨਿਭਾਉਣ ਵਾਲਾ, ਤੁਹਾਡੇ ਦੁੱਖਾਂ 'ਚ, ਤੁਹਾਡੇ ਸੁੱਖਾਂ 'ਚ ਤੁਹਾਨੂੰ ਸਮਝਣ ਵਾਲਾ। ਤੇ ਜੇ ਕਿਤੇ ਐਦਾਂ ਦਾ ਭੁਲੱਕੜ ਟੱਕਰ ਜੇ, ਫਿਰ ਤੇ ਬਿਲਕੁਲ ਹੱਥ ਨਾ ਛੱਡੋ, ਭਾਵੇਂ ਕੋਈ ਕੋਈ ਜੋ ਮਰਜ਼ੀ ਸੋਚੇ। ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।